ਅੱਜ ਗੁਰਦਾਸਪੁਰ ਦੇ ਅੰਦਰੂਨੀ ਬਾਜ਼ਾਰ ਵਿੱਚ ਜਿਨ੍ਹਾਂ ਦੁਕਾਨਦਾਰਾਂ ਵੱਲੋਂ ਦੁਕਾਨਾਂ ਤੇ ਬਾਹਰ ਥੜੇ ਵਿਧਾਏ ਗਏ ਸੀ ਉਹਨਾਂ ਦੁਕਾਨਦਾਰਾਂ ਨੂੰ ਨੋਟਿਸ ਦਿੱਤੇ ਗਏ ਅਤੇ ਚੇਤਾਵਨੀ ਦਿੱਤੀ ਗਈ ਕਿ 24 ਘੰਟੇ ਦੇ ਵਿੱਚ ਵਿੱਚ ਜੇਕਰ ਉਹ ਆਪਣੇ ਥੜੇ ਨੂੰ ਹਟਾ ਕੇ ਉਹਦੇ ਉੱਤੇ ਜੰਗਲੇ ਨਾ ਲਗਾਉਂਦੇ ਹਨ ਤਾਂ ਨਗਰ ਕੌਂਸਲ ਹੋਣਾ ਤੇ ਕਾਰਵਾਈ ਕਰੇਗਾ ਖਾਤਾ ਮੈਨੂੰ ਬੰਦਾ ਕਿ ਨਾ ਮੜੇਗਾ ਆਪਾਂ ਨੂੰ ਇੰਨਾ ਰਾਈਟ ਆਪਾਂ ਸਾਰਾ ਹੀ ਕਰ ਦੇਣਾ ਆਪਾਂ ਕਹਿੰਦੇ ਵਿੱਚੋਂ ਥੋੜਾ ਬਾਟ ਕਰ ਦੋ ਠੀਕ ਹੈ ਆਪਾਂ ਉਹ ਹੀ ਕਹਿੰਦੇ ਆਪਾਂ ਨਹੀਂ ਕਰਨਾ ਠੀਕ ਕਰਵਾ ਲਾਂਗੇ ਸਾਰਾ ਬਾਟ ਦਾ ਕੱਟਾ ਬਾਟ ਲਾ ਤੂੰ ਅੱਜ ਤੋਂ ਆ ਕੇ ਨਾ ਬੜੇ ਯਾਰ ਇਹ ਬੰਦਾ ਮੌਤ ਬਾਈਕ ਦਾ ਹੋਣੀ ਮਰੇ ਬਾਈਕ ਕਰ ਦੀਏ ਠੀਕ ਹੈ ਦੀਏ ਉਹ ਚੋ ਇਹਦਾ ਇਸ ਤੋਂ ਦੋ ਦੋ ਦੀਪਕ ਨੂੰ ਸਾਜ ਮਿਲਾਂਗੇ ਬੜਾ ਆਪਣਾ ਕਰਾਓ ਬੜਾ ਆਪਣੇ ਬਾਹਰ ਆ ਗਈ ਆ ਗਈ ਆ ਤਮਸਾ ਚੈਨੋਟੇ ਜਿੰਨੇ ਪਹਿਲਾਂ ਆ ਰਹੇ ਆ ਦੇਖੋ ਜੀ ਅਸੀਂ ਪਿਛਲੇ ਹਫਤੇ ਤੋਂ ਇਹ ਮੈਂ ਸ਼ੁਰੂ ਕੀਤੀ ਵੀ ਆ ਇਹ ਨਿਕਲ ਅਪਰੋਚਮੈਂਟ ਦੀ ਜਿਹਦੇ ਵਿੱਚ ਅਸੀਂ ਅਵੇਅਰ ਵੀ ਲੋਕਾਂ ਨੂੰ ਕਰ ਰਹੇ ਆ ਪਬਲਿਕ ਨੂੰ ਪਰ ਅੱਜ ਇੱਥੇ ਸਾਡੇ ਆਉਣ ਦਾ ਮਕਸਦ ਇਹ ਆ ਕਿ ਇੱਥੇ ਪਾਣੀ ਦੀ ਸਭ ਤੋਂ ਵੱਡੀ ਜਿਹੜੀ ਹੈ ਪਰੇਸ਼ਾਨੀ ਹੈ ਉੱਥੇ ਜਿੱਥੇ ਅਰੂੜਾ ਬੋਧੀ ਮੰਦਿਰਾ ਉੱਤੇ ਲੱਗੇ ਬਿਲਕੁਲ ਪਾਣੀ ਫਲੋ ਹੋ ਗਿਆ ਜੀ ਜਦੋਂ ਅਸੀਂ ਇਹ ਨਾਲਿਆਂ ਦੇ ਵਿੱਚ ਜਿੱਡ ਕੀਤੀ ਆ ਹਰ ਨਾਲੇ ਬੰਦੇ ਨੇ ਕ੍ਰੋਸ ਕਰਕੇ ਉੱਥੋਂ ਬਿਲਕੁਲ ਛੱਤ ਲਿਆ ਕਿਤੇ ਵਿੱਚ ਕਿਤੇ ਜੰਗਲੇ ਤਾਂ ਕਹੀਂ ਰੱਖਿਆ ਅੱਜ ਅਸੀਂ ਬਕਾਇਦਾ ਇਹਨਾਂ ਨੂੰ ਪਹਿਲਾਂ ਵੀ ਇੱਕ ਦੋ ਵਾਰੀ ਕਹਿ ਦਿੱਤੀ ਆ ਅੱਜ ਇਹਨਾਂ ਨੂੰ ਲਿਖਤੀ ਤੌਰ ਤੇ ਨੋਟਿਸ ਦਿੱਤਾ ਹੈ ਜਿਹਦੇ ਵਿੱਚ ਇਹਨਾਂ ਨੂੰ 24 ਘੰਟੇ ਦਾ ਟਾਈਮ ਦਿੱਤਾ ਜੇ 24 ਘੰਟੇ ਦੇ ਵਿੱਚ ਹੀ ਆਪਣੇ ਆਪਣੇ ਏਰੀਏ ਨੂੰ ਉਹਦੇ ਵਿੱਚ ਉਹਨੂੰ ਵਿਮਾਂਚ ਕਰਕੇ ਉਹਦੇ ਵਿੱਚ ਜੰਗਲਾ ਨਹੀਂ ਲਾਉਂਦੇ ਤੇ ਨਗਰ ਕੌਂਸਲ ਵੱਲੋਂ ਜਿਹੜੀ ਸਮਾਈ ਕਰਨ ਦੇ ਲਈ ਕਿਹਨੂੰ ਕਿਹੜਾ ਹੋ ਗਿਆ ਕਿੰਨੇ ਤਰ੍ਹਾਂ ਦੇ ਜਿਹੜਾ ਨੋਟਿਸ ਦਿੱਤਾ ਗਿਆ ਇਹ ਚ ਟੋਟਲ ਹੰਦ ਸ਼ੁਰੂ ਆ ਮੈਂ ਸ਼ੁਰੂ ਇੱਕ ਪਾਸੇ ਤੋਂ ਐਂਡ ਤੱਕ ਸਾਰੇ ਨੁਕਤੇ ਦੇ ਨਾਲ ਕੋਈ ਪੱਕੀ ਬਾਤ ਨਹੀਂ ਹੋਊਗਾ ਹਰ ਬੰਦੇ ਨੂੰ ਨੋਟਿਸ ਜਿਹੜਾ ਦਿੱਤਾ ਗਿਆ ਜਿਹੜਾ ਬੰਦਾ ਨਹੀਂ ਕੋਈ ਛੱਪਿਆ ਜਾ ਕੇ ਇਹ ਇਲੈਗਲ ਇਨਕਲੋਜ ਬਟ ਕਿਸੇ ਦੀ ਆਸੀਂ ਜਿਹਨਾਂ ਨੂੰ ਇਹੋ ਕਹਿੰਦੇ ਸਾਨੂੰ ਸਹਿਯੋਗ ਕਰੋ ਪਰ ਨਹੀਂ ਹੋ ਸੇ ਉਹ ਕਰਦੇ ਨਹੀਂ ਸਹਿਯੋਗ ਕਰਦੇ ਤੇ ਤੋੜੇ ਜਾਂਦੇ ਬਿਲਕੁਲ ਸ਼ਕਤੀ ਨਾ ਕਰ ਰਹੀ ਅੱਜ ਕਿੰਨੇ ਬੰਦੇ ਸੀ ਤੁਹਾਡੇ ਨਾਲ ਜਦੋਂ ਇਹ ਕਾਰਵਾਈ ਚੱਲਦੀ ਦੇਖੀ ਮੇਰੇ ਨਾਲ 18 ਬੰਦੇ ਆ ਅਸੀਂ ਜਿਹੜੀ ਡੇਲੀ ਸਾਡੀ ਪੱਲੀ ਮੈਮ ਹੁੰਦੀ ਅਸੀਂ ਲੋਕਾਂ ਦੀ ਪਰੇਸ਼ਾਨੀ ਨੂੰ ਧਿਆਨ 'ਚ ਰੱਖ ਕੇ ਸਵੇਰੇ ਇੰਪਰੂਵਮੈਂਟ ਦੀ ਮੈਮ ਸ਼ੁਰੂ ਕੀਤੀ ਜਿਹੜਾ ਟਾਈਮ 7 ਵਜੇ ਦੀ 8 ਵਜੇ ਦੀ ਕਿਦੋਂ ਕਿਤੇ ਪਾਣੀ ਚੜਦਾ ਜਾਂ ਪਾਣੀ ਛੱਤ 'ਤੇ ਇਕੱਠਾ ਹੋ ਜਾਂਦਾ ਫਿਰ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਬਹੁਤ ਭਾਰੀ ਦਿੱਕਤ ਦਾ ਸਾਹਮਣਾ ਸਭ ਤੋਂ ਵੱਡੀ ਜਿਹੜੀ ਸਮੱਸਿਆ ਈ ਇਹ ਕੰਦਾ ਲਵਾਵਾ ਆ ਤੇ ਇਹ ਕੀ ਹੈ ਜਦੋਂ ਆਪਾਂ ਇੰਕਲੋਜ਼ ਕਰ ਲੰਦੇ ਆ ਨਾਲੇ ਨੂੰ ਉਹ ਸਭ ਤੋਂ ਵੱਡੀ ਭਾਰੀ ਪਰੇਸ਼ਾਨੀ ਸਿੱਕਣਾਂ ਦਾ ਜਣਾ ਕਿ ਇੱਥੇ ਆਤਵਾਦ ਬੜਾ ਭਾਰੀ ਰਾਇਸ਼ ਹੁੰਦਾ ਵਾ ਨੰਨ੍ਹੀ ਜਗ੍ਹਾ ਨਹੀਂ ਹੁੰਦੀ ਉਹ ਤੋਂ ਕੋਈ ਵੀ ਕੋਈ ਕ ਮੇਰੀ ਟੀਮ ਐਤਵਾਰ ਨੂੰ ਵੀ ਕਰਨ ਕੀ ਇਹ ਤਿਆਰ ਆ ਵੀ ਆਪਣੀ ਦੁਕਾਨ ਤੇ ਅੱਗੇ ਨਹੀਂ ਲੱਗਣ ਦੇਣਗੇ ਸਾਹ ਕੀ ਇਹ ਮੈਨੂੰ ਵਿਸ਼ਵਾਸ ਪਾਉਂਦੇ ਆ ਵੀ ਆਪਣੀ ਦੁਕਾਨ ਤੇ ਅੱਗੇ ਨਹੀਂ ਲੱਗਣ ਦੇਣਗੇ ਤੁਸੀਂ ਹੁਣੇ ਮੇਰੇ ਨਾਲ ਚੱਲ ਪੋ ਕਈ ਦੁਕਾਨਾਂ ਜਿਹੜੀਆਂ ਬੰਦ ਪਈਆਂ ਉਹਨਾਂ ਅੱਗੇ ਉਹ ਫੜੀਆ ਲਾਉਣ ਡਿਆ ਉਹ ਬੰਦਾ ਉਹਨੂੰ ਪੇ ਕਰਨ ਡਿਆ ਪੇ ਕਰਨ ਡਿਆ ਦੁਕਾਨ ਬੰਦ ਆ ਸਰਕਾਰੀ ਜਗ੍ਹਾ ਦੇ ਉੱਤੇ ਇਨਕਰੋਚਮੈਂਟ ਕਰਨ ਡਿਆ ਉਹਦੀ ਪੇਮੈਂਟ ਜਿਹੜੀ ਆ ਉਹ ਕਿਤਾਬਾਂ ਦਾ ਇਸੇ ਆਹੂੰ ਤੁਹਾਡੇ ਸਾਹਮਣੇ ਫਿਸ਼ ਮਾਰਕੀਟ ਹੈ ਫਿਸ਼ ਮਾਰਕੀਟ ਆ ਕਿੰਨੀ ਵਧੀਆ ਕਮੀਰ ਹੋ ਗਈ ਹੈ ਉਦੇ ਨਾਲ ਤੇ ਇਹਨਾਂ ਦੁਕਾਨਾਂ ਆਇਆ ਉਹ ਬੰਦੇ ਆਪ ਖੁੱਦ ਕਹਿੰਦੇ ਮੈਂ ਮੇਰੇ ਨਾਲ ਚੱਲੂ ਉੱਥੇ ਆਪ ਕਹਿੰਦੇ ਦੁਕਾਨਦਾਰ ਉਹ ਦੁਕਾਨਾ ਮੰਨਦਾ ਅੱਗੋਂ ਉਹਨੇ ਜਿਹੜੀ ਉਹ ਆਪਣਾ ਮੱਥਾ ਦਿੱਤਾ ਦਾ ਬਾਸ ਛਲਕਦਾ ਸਰ ਇਹ ਕਈ ਦੁਕਾਨਦਾਰ ਇਹ ਵੀ ਦੇਖਣ ਚਾਹਿਆ ਕਿ ਥੂੜਾ ਆਪਣਾ ਛਾਦਿਆ ਛੁੱਟ ਦਿੰਦੇ ਆ ਲਫਾਫੇ ਨਾਲਿਆਂ ਛੁੱਟ ਦਿੰਦੇ ਆ ਉਹਨਾਂ ਦੇ ਉੱਪਰ ਵੀ ਹੋਣ ਰੀਲ ਗੋਲ ਉਹਨਾਂ ਦੇ ਉੱਤੇ ਇੰਟਰਸੈਕਸ਼ਨ 156 ਤਹਿਤ ਕਾਰਵਾਈ ਕੀਤੀ ਜੀ